ਅੱਜ ਸ਼੍ਰੀ ਕਲ ਕਲਿਆਣ ਟੀਵੀ ਪੰਜਾਬ ਵੇਖ ਰ ਤੁਸੀਂ ਤੇ ਬਠਿੰਡਾ ਦੇ ਵਿੱਚ ਕਿਸਾਨ ਤੇ ਪ੍ਰਸ਼ਾਸਨ ਆਮੋ ਸਾਹਮਣੇ ਹੋ ਗਏ ਨੇ ਦਰਅਸਲ ਇੱਥੇ ਬੀਕੇਯੂ ਇਕਤਾ ਉਗਰਾਹਾ ਜਿਸ ਦੇ ਕਿਸਾਨ ਜਿਹੜੇ ਨੇ ਉਹ ਧਰਨੇ ਦੀ ਕਾਲ ਦੇ ਮੁਤਾਬਕ ਜਿਹੜੇ ਰਵਾਨਾ ਹੁੰਦੇ ਨੇ ਤੇ ਰਸਤੇ ਦੇ ਵਿੱਚ ਹੀ ਪੁਲਿਸ ਦੇ ਬੁੱਲੂ ਇਹਨਾਂ ਨੂੰ ਰੋਕ ਲਿਆ ਜਾਂਦਾ ਜਿਸ ਦਾ ਕਿ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਤਾਂ ਇਸ ਬਾਬਤ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜਿਹੜੀ ਕਾਲ ਆਈ ਸੀ ਉਸ ਮੁਤਾਬਕ ਉਹ ਇਕੱਠ ਦੇ ਵਿੱਚ ਜਾਣ ਲਈ ਪਹੁੰਚ ਰਹੇ ਸਨ ਪਰ ਇਸ ਦੇ ਦਰਮਿਆਨ ਜਦੋਂ ਰਵਾਨਾ ਹੁੰਦੇ ਨਹੀਂ ਤਾਂ ਰਸਤੇ ਦੇ ਵਿੱਚ ਪੁਲਿਸ ਦੇ ਵੱਲੋਂ ਨਾਲ ਨੂੰ ਰੋਕਿਆ ਗਿਆ ਤੇ ਉੱਧਰ ਹੀ ਦੱਸਦੀ ਕਿ ਡੀਐਸਪੀ ਸਰਬਜੀਤ ਸਿੰਘ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਨਾਕਾਬੰਦੀ ਕਰ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਜਿਸ ਦੇ ਸਬੰਧ ਦੇ ਵਿੱਚ ਹੀ ਕਿਸਾਨਾਂ ਨੂੰ ਵੀ ਰੋਕਿਆ ਗਿਆ ਇਹਨਾਂ ਦੇ ਕੋਲ ਨਾ ਤਾਂ ਡਰਾਈਵਿੰਗ ਲਾਇਸੈਂਸ ਹੈ ਨਾ ਹੀ ਪੋਲੂਸ਼ਨ ਸਰਟੀਫਿਕੇਟ ਹੈ ਤੇ ਇਸੇ ਦਰਮਿਆਨ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੀ ਆਰਸੀ ਜਿਹੜੀ ਹੈ ਉਹ ਵੀ ਇਹਨਾਂ ਕੋਲ ਮੌਜੂਦ ਨਹੀਂ ਸੀ ਇਹਨਾਂ ਨੂੰ ਵੈਰੀਫਾਈ ਕੀਤਾ ਜਾ ਰਿਹਾ ਤੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ ਹਰਜੀਤ ਸਿੰਘ ਮੇਰਾ ਨਾਮ ਜੀ ਕਾਈਗ ਪ੍ਰਧਾਨ ਕੋਲਕਪੁਰਾ ਭਾਰਤੀ ਕਿਸਾਨ ਯੂਨੀਅਨ ਦੇ ਇਕਤਾ ਕਰਾਹਾਂ ਜੀ ਕੀ ਕਹਿਣਾ ਚਾਹੁੰਦਾ ਹੈ ਕਿ ਨਹਿਰਾ ਦੇ ਖੜੇ ਨਹਿਰਾ ਦਾ ਕੀ ਆ ਬਿਨਾ ਵਜ੍ਹਾ ਤੋਂ ਸਾਨੂੰ ਇਹ ਤੰਗ ਪਰੇਸ਼ਾਨ ਕਰ ਰਹੇ ਆ ਠੀਕ ਆ ਅਸੀਂ ਆਪਦੇ ਦਿੱਤੇ ਹੋਏ ਪ੍ਰੋਗਰਾਮਸਾਲ ਜਾਣਾ ਇਹਨਾਂ ਨੂੰ ਪਤਾ ਵੀ ਅਸੀਂ ਕਿੱਥੇ ਜਾਣਾ ਫੇਰ ਵੀ ਵਾਰ-ਵਾਰ ਸਾਨੂੰ ਪੁੱਛਦੇ ਆ ਸਾਨੂੰ ਤੰਗ ਕਰਦੇ ਆ ਅਸੀਂ ਇਹਨਾਂ ਗੱਲਾਂ ਕਹ ਵੀ ਅਸਾ ਅੱਗੇ ਪ੍ਰੋਗਰਾਮ ਹੈ ਸਾਨੂੰ ਜਾਣ ਦਿਓ ਅਸੀਂ ਇੱਕ ਕਲਸ਼ ਕੀਤਾ ਹੋਇਆ ਯੂਨੀਅਨ ਦਾ ਅਗਰਾਹਾਂ ਦਾ ਉਥੇ ਪਹੁੰਚ ਰਹੇ ਹਾਂ ਮਾਈਸਰ ਖਾਨ ਨੇ ਇਹਦਾ ਮਸਲਾ ਸਾਨੂੰ ਅੱਗੇ ਜਾ ਕੇ ਪਤਾ ਲੱਗੂਗਾ ਜੀ ਕਿਹਨਾਂ ਨੂੰ ਕਾਲ ਆਈ ਆ ਕਾਲ ਅਨਸਾਰ ਚੱਲੇ ਆ ਕਿਉਂਕਿ ਔਨ ਟਾਈਮ ਪ੍ਰੋਗਰਾਮ ਬਣਿਆ ਕੋਈ ਅਸੀਂ ਕੋਲਕਪੂਰੇ ਤੋਂ ਆਏ ਆ ਜੀ ਪੁਲਿਸ ਕਹਿੰਦੇ 10 ਮਿੰਟ ਸਾਨੂੰ ਦੇ ਦਿਓ 10 ਮਿੰਟ ਬਾਅਦ ਅਸੀਂ ਤੁਹਾਨੂੰ ਦੱਸ ਦਿੰਦੇ ਆ ਕਿਹੜੀ ਜਗ੍ਹਾ ਤੇ ਰੁਕਿਆ ਤੁਹਾਨੂੰ ਅੱਜ ਇੱਥੇ ਆ ਸਾਨੂੰ ਨਹਿਰਾਂ ਦੇ ਉੱਪਰ ਰੁਕਿਆ ਹੋਇਆ ਹੈ ਜੀ ਬਰਛੰਡੇ ਸਾਡੇ ਕੋਲੇ 10-12 ਵਰਕਰ ਹੈਗੇ ਆ ਜੀ। ਸਾਹਾਨੂੰ ਰੋਕਿਆ ਗਿਆ। ਨਹੀਂ ਅਸੀਂ ਸਾਡਾ ਲਾਅ ਐਂਡ ਆਰਡਰ ਦੇ ਮੱਦੇਨਜ਼ਰ ਰੱਖਦੇ ਹੋਏ ਥਾ ਸ਼ਹਿਰ 'ਚ ਅਸੀਂ ਵਕ ਵਕ ਥਾਵਾਂ ਤੇ ਨਾਕਾਬੰਦੀਆਂ ਕੀਤੀਆਂ ਜਿੱਦੇ ਰੂਟੀਨ 'ਚ ਅਸੀਂ ਗੱਡੀਆਂ ਚੈੱਕ ਕਰ ਰਹੇ ਹਾਂ ਅਸੀਂ ਇੱਕ ਆ ਗੱਡੀ ਵੀ ਰੋਕੀ ਸੀ ਜਦੇ ਡਾਕੂਮੈਂਟ ਵਗੈਰਾ ਇਹਨਾਂ ਨੂੰ ਕਿਹਾ ਵੀ ਡਾਕੂਮੈਂਟ ਦਿਖਾਓ ਇਹਨਾਂ ਕੋਲੇ ਕਿਸੇ ਕੋਲ ਲਾਇਸੈਂਸ ਹੈ ਨਹੀਂਗਾ ਤੇ ਕਿਸੇ ਕੋਲ ਗੱਡੀ ਦਾ ਕੋਈ ਵੀ ਕਾਗਜ਼ ਨਹੀਂ ਅਸੀਂ ਉਸ ਬੰਦੀ ਵੈਰੀਫਿਕੇਸ਼ਨ ਕਰ ਰਹੇ ਹਾਂ ਜੀ ਇਹਨਾਂ ਦੀ। ਉਹ ਕਹਿ ਰਹੇ ਸਾਨੂੰ ਜਾਣ ਕੇ ਝੋਕੇ ਜਾ ਰਿਹਾ ਜੀ। ਨਹੀਂ ਦੇਖੋ ਮੈਂ ਤਾਂ ਤੁਸੀਂ মিডিਆ ਵੀ ਸਾਹਮਣੇ ਹੈਗਾ ਜੇ ਇੱਕ ਵੀ ਡਾਕੂਮੈਂਟ ਕੋ ਨਾ ਕਿਸੇ ਕੋਲ ਆਰਸੀ ਹੈ ਨਾ ਲਾਇਸੈਂਸ ਹੈ ਜੀ ਨਾ ਪੋਲੂਸ਼ਨ ਹੈ ਇੱਕ ਵੀ ਡਾਕੂਮੈਂਟ ਗੱਡੀ ਦਾ ਹੈ ਨਹੀਂ ਗਾ ਜੀ ਅਸੀਂ ਉਸ ਸਬੰਧੀ ਵੈਰੀਫਿਕੇਸ਼ਨ ਲਈ ਰੋਕਿਆ ਸੀਗਾ ਡਾਕੂਮੈਂਟ ਹੈ ਨਹੀਂ ਅਸੀਂ ਅਗਲੀ ਕਾਰਵਾਈ ਉਸੇ ਕਰਨ ਲੱਗੇ ਆ